ਹਾਂਜੀ, ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਤੁਹਾਡਾ ਆਪਣੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ Arman Punjabi vlog ਤੇ ਜੀ। ਅੱਜ ਆਪਾਂ ਗਏ ਸੀ ਅੱਧ ਆਲਾ ਗੁਰਦੁਆਰਾ ਸਾਹਿਬ, ਬਾਬਾ ਜੀ ਦੀ ਬਰਛੀ ਸੀ ਜੀ, ਬਾਬਾ ਹਰਦੇਵ ਸਿੰਘ ਜੀ, ਅਤੇ ਉਹਨਾਂ ਦੀ ਬਰਛੀ ਮਨਾਈ ਗਈ ਸੀ ਜੀ। ਸਾਲ ਹੋ ਗਿਆ, ਉਹ ਆਪਣੇ ਤੋਂ ਬਹੁਤ ਦੂਰ ਚਲੇ ਗਏ ਸੀ, ਪਰ ਨਹੀਂ, ਇਹੋ ਜਿਹੀਆਂ ਰੂਹਾਂ ਬਿਲਕੁਲ ਵੀ ਦੂਰ ਨਹੀਂ ਜਾਂਦੀਆਂ। ਅਸੀਂ ਬਾਬਾ ਹਰਦੇਵ ਸਿੰਘ ਜੀ ਦੀ ਜਿੱਥੇ ਸੰਸਕਾਰ ਕਰਿਆ ਸੀ ਜੀ, ਇਹ ਜਗ੍ਹਾ ਜੀ ਉਹ। ਸਾਰੇ ਜਾਣੇ ਦਰਸ਼ਨ ਜ਼ਰੂਰ ਕਰੋ। ਇਹੋ ਜਿਹੀਆਂ ਵਡਮੁੱਲੀਆਂ ਰੂਹਾਂ ਬਹੁਤ ਘੱਟ ਦੁਨੀਆਂ 'ਤੇ ਆਉਂਦੀਆਂ ਨੇ ਜੀ। ਸਾਰਾ ਤੁਹਾਨੂੰ ਨਾਲ ਨਾਲ ਬਣੇ ਰਹੋ, ਸਾਰਾ ਦਿਖਾਉਂਦੇ ਰਹਾਂਗੇ। ਇਹ ਹੈ ਜੀ ਪੰਡਾਲ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਇੱਥੇ ਲੈ ਕੇ ਪਹੁੰਚੇ ਸੀ ਜੀ। ਇੱਥੇ ਸਾਰਿਆਂ ਨੇ ਅੰਦਰ ਛੋਟਾ ਪੈਂਦਾ ਸੀਗਾ ਵੀ ਆਪਣੀ ਸੰਗਤ ਬਹੁਤ ਜ਼ਿਆਦਾ ਸੀ, ਅਤੇ ਇਹ ਪੰਡਾਲ ਦੇ ਵਿੱਚ ਬਹੁਤ ਸਾਰਾ ਸੰਗਤ ਪਹੁੰਚੀ। ਅਤੇ ਦੇਖਦੇ ਰਹੋ ਜੀ, ਦਰਸ਼ਨ ਕਰੋ ਸਾਰੇ ਜਾਣੇ, ਠੀਕ ਹੈ ਜੀ। ਅਤੇ ਇੱਧਰ ਆਪਣਾ ਜਲ ਤਿਆਰ ਹੋ ਰਿਹਾ ਜੀ, ਠੀਕ ਹੈ ਜੀ। ਜਲ ਦੀ ਸੇਵਾ, ਗਰਮੀ ਬਹੁਤ ਹੈ, ਜਲ ਦੀ ਜ਼ਰੂਰਤ ਪੈਂਦੀ ਰਹਿੰਦੀ ਹੈ। ਤੁਹਾਨੂੰ ਪਤਾ ਅੱਜ ਗਰਮੀ ਵੀ ਹੈ ਹੀ ਬਹੁਤ ਜ਼ਿਆਦਾ ਹੈ। ਇੱਧਰ ਵੀ ਦਰਸ਼ਨ ਕਰੋ ਜੀ, ਚਾਰ ਚੁਫੇਰੇ ਤੁਹਾਨੂੰ ਕੈਮਰਾ ਘੁਮਾ ਕੇ ਦਿਖਾ ਰਹੇ ਹਾਂ, ਠੀਕ ਹੈ ਜੀ। ਇਸ ਜਗ੍ਹਾ 'ਤੇ ਬਾਬਾ ਜੀ ਦੇ ਜਿਵੇਂ ਅਖੰਡ ਪਾਠ ਪ੍ਰਕਾਸ਼ ਹੁੰਦੇ ਨੇ, ਇਸ ਜਗ੍ਹਾ 'ਤੇ ਹੁੰਦੇ ਨੇ ਸਾਰੇ। ਇਸ ਜਗ੍ਹਾ ਤੋਂ ਨਾ ਫਿਰ ਉੱਧਰ ਬਾਹਰ ਲੈ ਗਏ ਸੀ, ਪੰਡਾਲ ਖੁੱਲ੍ਹਾ ਚਾਹੀਦਾ ਸੀ, ਸੰਗਤ ਬਹੁਤ ਜ਼ਿਆਦਾ ਸੀ। ਬਾਹਰੋਂ ਪਿੰਡਾਂ ਦੇ ਨੇੜੇ ਨੇੜੇ ਸਾਰੇ ਪਿੰਡਾਂ ਦੇ ਵਿੱਚ ਸੰਗਤ ਪਹੁੰਚੀ ਸੀ। ਅਤੇ ਸਾਰੇ ਜਣੇ ਜ਼ਰੂਰ ਦਰਸ਼ਨ ਕਰੋ।
ਦੇਖ ਸਕਦੇ ਹੋ ਜੀ, ਇਹ ਨਿਸ਼ਾਨ ਸਾਹਿਬ ਹੈਗਾ ਜੀ।
ਅਤੇ ਕਈ ਵਾਰ ਬੋਲਣ ਦੇ ਵਿੱਚ ਕੋਈ ਮਿਸਟੇਕ ਹੋ ਜਾਂਦੀ ਹੈ ਤਾਂ ਗਲਤੀ ਮਾਫ ਕਰਿਓ ਜੀ, ਠੀਕ ਹੈ ਜੀ।
ਬਸ ਕਹਿੰਦੇ ਮੈਂ ਉਹ ਤੋਂ ਬਲਿਹਾਰ ਜਾਂਦਾ, ਮੈਂ ਉਹ ਤੋਂ ਕੁਰਬਾਨ ਜਾਂਦਾ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਇਸ ਤਰ੍ਹਾਂ ਕੋਈ ਸੋਹਣੀਆਂ ਗੱਲਾਂ ਧਿਆਨ ਨਾਲ ਸੁਣੋ।
ਦੇਖੋ ਜੀ, ਇੱਧਰ ਬਹੁਤ ਵਧੀਆ ਜਗ੍ਹਾ ਬਣੀ ਹੋਈ ਹੈ ਆਪਣੇ ਅੱਧ ਆਲਾ ਗੁਰਦੁਆਰਾ ਸਾਹਿਬ ਦੀ ਵੀ। ਇੱਧਰ ਵੀ ਆਪਣੀ ਮੱਥਾ ਟੇਕ ਰਿਹਾ।
ਅੱਜ ਆਪਾਂ ਸੰਤ ਬਾਬਾ ਹਰਦੇਵ ਸਿੰਘ ਨੂੰ ਕਿਉਂ ਯਾਦ ਕਰਦੇ ਹਾਂ? ਧਿਆਨ ਨਾਲ ਗੱਲਾਂ ਸੁਣੋ, ਕਿਉਂਕਿ ਦੋ ਤਰ੍ਹਾਂ ਦੇ ਮਨੁੱਖ
ਦੇਖਦੇ ਰਹੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ ਲਿਖਿਆ ਹੋਇਆ।
ਹਾਂ, ਉਹਨਾਂ ਨੇ ਆਇਆ ਮੈਂ।
ਜਿਹੜੇ ਜਾਨ ਨਾਮ ਜਪਣੀ। ਭਗਤ ਰਵਿਦਾਸ ਸਾਹਿਬ ਕਹਿੰਦੇ
ਇੱਧਰ ਵੀ ਦੇਖਦੇ ਰਹੋ ਜੀ।
ਹਾਂ ਬਾਈ ਹੈ।
ਕਾਗਜ਼ ਕਲਮ ਨਾ ਲਿਖਣਹਾਰ।
ਇਹ ਵੱਡੇ ਬਾਬਾ ਜੀ, ਸਰੂਪ ਬਾਬਾ ਜੀ ਦੁਬਾਰਾ ਗੁਰਗੱਦੀ ਸਮਾਈ ਗਈ, ਜਿਹੜੇ ਆ ਰਹੇ ਨੇ ਬਾਬਾ ਜੀ, ਸਰੂਪਾ ਪਾਇਆ ਹੋਇਆ ਕੇਸਰੀ ਕਲਰ ਦਾ, ਇਹ ਹੋਏ ਨੇ ਇੱਥੇ ਬਾਬਾ ਜੀ।
ਬੇਨਤੀ ਸੁਣਿਓ, ਆਪਾਂ ਦਿੱਲੀ ਜਾਂਦੇ ਹਾਂ ਤੇ ਸੀਸ ਤੇ ਆ ਹੈ, ਪਰ ਜਪਜੀ ਸਾਹਿਬ ਦੀ ਬਾਣੀ ਉਹਨਾਂ ਨੂੰ ਭੁੱਲੀ ਨਹੀਂ।
ਅਤੇ ਇਹ ਸਾਡੇ
ਅੱਜ ਰੱਬ ਨੇ ਆਪਾਂ ਨੂੰ ਘਰ ਵੀ ਦਿੱਤਾ, ਕੋਠੀ ਪਿਆਰਾ ਪੁੱਤਰ ਹੋਵੇ ਉਹਦੇ ਲਈ ਰੱਬ ਵਰਤੇ ਨੇ।
ਕੀਰਤਨ ਸਿੰਘ ਪਹੁੰਚੇ ਹੋਏ ਸੀ, ਜਿਹੜੇ ਕੀਰਤਨ ਬਹੁਤ ਸੋਹਣਾ ਕੀਰਤਨ ਕੀਤਾ ਇਹਨਾਂ ਨੇ।
ਸਾਨੂੰ ਵਰਤੇ ਆ ਬੇ ਬੜਾ ਸਿਆਣਾ ਸ਼ਬਦ ਹੈ ਬੇ।
ਅਤੇ ਨਵੀਂ ਪੀੜ੍ਹੀ ਨੂੰ ਸੇਧ ਵੀ ਜ਼ਰੂਰ ਦੇ ਕੇ ਗਏ ਸੀਗੇ, ਬਹੁਤ ਵਧੀਆ ਗੱਲ ਬੋਲੇ ਜੀ।
ਤੇ ਬਾਬੇ ਨਾਨਕ ਦੇ ਬਾਣੀ ਵਿੱਚ 7 ਵਾਰੀ ਬੇ ਸ਼ਬਦ ਵਰਤੇ ਭਾਈ ਲਾਲੋ ਨੇ।
ਜਿਵੇਂ ਬੱਚੇ ਆਪਣੇ ਮੰਮੀਆਂ ਡੈਡੀਆਂ ਦੇ ਮਤਲਬ ਆਖੇ ਬਹੁਤ ਘੱਟ ਲੱਗਦੇ ਨੇ, ਉਹ ਚੀਜ਼ ਦਾ ਵੀ ਵਿੱਚ ਇਹਨਾਂ ਨੇ ਜ਼ਰੂਰ ਦੱਸਿਆ
ਜਦੋਂ ਆਪਾਂ ਬਚਨ ਪੜ੍ਹਦੇ ਨਾ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਐਸਾ ਕਰੀ ਗਿਆਨ ਬੇ ਲਾਲੋ।
ਵੀ ਮਾਵਾਂ ਨੂੰ ਦੱਸ ਕੇ ਜਾਣਾ ਚਾਹੀਦਾ ਜਿੱਥੇ ਵੀ ਜਾਂਦੇ ਹੋ।
ਪਾਠ ਕਾਉ ਧਾਰੈ ਜੋਰ ਬਲੋਏ ਕੂੜ ਫਿਰੈ ਪ੍ਰਧਾਨ, ਬੇ ਲਾਲੋ 7 ਵਾਰੀ ਬੇ ਸ਼ਬਦ ਵਰਤਿਆ।
ਬਹੁਤ ਸੋਹਣੀ ਸੋਹਣੀ ਕਥਾ ਕੀਰਤਨ ਕੀਤਾ, ਬਹੁਤ ਜੀਅ ਲੱਗਿਆ ਜੀ। 2:30 ਵਜੇ 3 ਵਜੇ ਆਏ ਅਸੀਂ, ਸਾਰਾ ਸਮਾਪਤੀ ਤੋਂ ਬਾਅਦ ਹੀ ਆਏ ਸੀ ਅਸੀਂ।
ਮੈਂ ਬੇਨਤੀ ਕਰਾਂ, ਗੁਰੂ ਨਾਨਕ ਸਾਹਿਬ ਕਹਿੰਦੇ ਆ, ਬੇਮਰਦਾਨਿਆਂ ਮੇਰੇ ਨਾਲ ਚੱਲ।
ਇਸ ਜਗ੍ਹਾ ਤੇ ਤੁਹਾਨੂੰ ਦੁਬਾਰਾ ਫਿਰ ਦਰਸ਼ਨ ਕਰਾਉਂਦੇ ਇਹ ਖੁੱਲ੍ਹੀ ਜਗ੍ਹਾ ਗੀ, ਜਿੱਥੇ ਆਪਣੇ ਮੋਟਰਸਾਈਕਲ, ਬਾਈਕ ਖੜਾਏ ਹੋਏ ਸੀ, ਬਾਹਰ ਜ਼ਮੀਨ ਸੀ ਖੁੱਲ੍ਹੀ।
ਬਹੁਤ ਜ਼ਿਆਦਾ ਇਕੱਠ ਆ ਜੀ, ਦੇਖ ਸਕਦੇ ਹੋ।
ਤੇ ਉੱਧਰ ਜਿਹੜਾ ਸਾਹਮਣੇ ਤੁਹਾਨੂੰ ਟੈਂਟ ਦਿਸ ਰਿਹਾ, ਉਹਦੇ ਵਿੱਚ ਜਲੇਬੀਆਂ, ਪਕੌੜੇ, ਲੰਗਰ ਸਾਰਾ ਬਣਿਆ ਹੋਇਆ ਸੀਗਾ।
ਹੁਣ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ ਜੀ, ਦੇਖ ਸਕਦੇ ਹੋ।
ਤੁਸੀਂ ਵੀ ਜ਼ਰੂਰ ਛਕੋ ਅੰਦਰ ਨੂੰ।
ਆਪਾਂ ਰੌਲਾਂ ਨੇ ਇਹਨਾਂ ਦੀਆਂ ਜੀ, ਹੁਣ ਉਹ ਸਾਨੂੰ ਬਾਬਾ ਜੀ ਦੀਆਂ ਜੀ। ਹੁਣ ਆਪਣੀਆਂ ਰੌਲ, ਫਿਰ ਮੈਥੋਂ ਬਾਅਦ ਇਹਦੀ ਆ। ਗੁਰਦੁਆਰਾ ਆਪਣੇ ਪਿੰਡ ਵਾਲੇ ਚ, ਬਾਹਰਲੇ ਗੁਰਦੁਆਰੇ ਤੇ ਆਪਣੀ 12 ਵਜੇ ਰੌਲ, ਅੱਧਾ ਘੰਟਾ ਪਿਆ ਹੈਗਾ। ਤੇ ਆਪਾਂ ਅੱਧ ਵਾਲੇ ਗੁਰਦੁਆਰੇ ਸਾਹਿਬ ਤੋਂ ਆ ਗਏ ਸੀ ਤੇ ਆਪਾਂ 12 ਵਜੇ ਆਪਣੀ ਰੌਲ ਹੈ, ਫਿਰ ਆਹ ਲਾਊਗਾ, ਇਹਦੀ ਰੌਲ ਆਊਗੀ, ਦੇਖ ਸਕਦੇ ਹੋ। ਚਲੋ ਫਿਰ ਆਪਾਂ ਮਾੜਾ ਮੋਟਾ ਰਿਫਰੈਸ਼ ਹੋ ਜਾਈਏ, ਚਾਹ ਚੂਹ ਪਾਣੀ ਪੀਂਦੇ ਹਾਂ, ਫਿਰ ਆਪਾਂ ਵੀ ਬਹਿੰਦੇ ਹਾਂ। ਓਨੇ 'ਚ ਆਪਣਾ ਟਾਈਮ ਪੂਰਾ ਹੋ ਜੂ, ਆਹ ਲਾਊਗਾ ਆਪਣੇ ਨਾ। ਹੁਣ ਆਪਾਂ ਇਸ਼ਨਾਨ ਪਾਣੀ ਕਰਦੇ ਹਾਂ, ਫਿਰ ਆਪਣੀ ਰੌਲ ਅੱਧਾ ਘੰਟਾ ਰਹਿ ਗਿਆ ਤੇ ਆਪਾਂ ਇਸ਼ਨਾਨ ਪਾਣੀ ਕਰਦੇ ਹਾਂ। ਆਪਾਂ ਅੱਧ ਵਾਲੇ ਉਹ ਤੋਂ ਗੁਰਦੁਆਰਾ ਸਾਹਿਬ ਤੋਂ ਆ ਗਏ ਸੀ। ਉੱਥੇ ਮਹਾਰਾਜ ਦੀ ਮਤਲਬ ਕਿ ਉੱਥੇ ਬਰਸੀ ਸੀ ਬਾਬਾ ਗੁਰਦੇਵ ਸਿੰਘ ਜੀ ਦੀ, ਹਰਦੇਵ ਸਿੰਘ ਜੀ ਦੀ, ਤੇ ਬਹੁਤ ਹੀ ਵੱਡੇ ਬ੍ਰਹਮ ਗਿਆਨੀ ਸੀ ਉਹ ਵੀ, ਬਹੁਤ ਹੀ ਰੱਬ ਦਾ ਪਰਮਾਤਮਾ ਦਾ ਬਹੁਤ ਹੀ ਨਾਮ ਜਪਦੇ ਸੀ, ਬਹੁਤ ਹੀ ਭਗਤੀ ਵਾਲੇ ਬੰਦੇ ਸੀ। ਤੇ ਆਪਾਂ ਉੱਥੋਂ ਆ ਗਏ ਹਨਾ, ਬਹੁਤ ਜ਼ਿਆਦਾ ਇਕੱਠ ਸੀ, ਬਹੁਤ ਵਧੀਆ ਲੱਗਿਆ ਜੀ। ਤੇ ਦੁੱਖ ਵੀ ਹੁੰਦਾ ਵੀ ਇਹ ਇਹੋ ਜਿਹੇ ਮਹਾਂਪੁਰਸ਼ ਦੁਨੀਆ ਤੋਂ ਜੋ ਚਲੇ ਜਾਂਦੇ ਆ, ਬਹੁਤ ਦੁੱਖੀ ਹੁੰਦੀ ਆਪਾਂ ਨੂੰ ਵੀ। ਤੇ ਚਲੋ ਆਪਾਂ ਇਸ਼ਨਾਨ ਪਾਣੀ ਕਰਦੇ ਹਾਂ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਜੀ। ਮੰਮਾ ਮੰਮਾ ਦਾ ਬਣਾਉਣਾ ਕਹਿੰਦਾ, ਕੀ ਕਹਿੰਦਾ? ਮੰਮਾ ਮੰਮਾ ਦਾ ਬਣਾਉਣਾ ਮੰਮਾ ਦਾ ਨਾ ਮੰਮਾ ਮੰਮਾ ਐਂ ਕਰਕੇ ਬਣਾਉਂਦਾ।
ਪੈਰ ਹੱਥ ਧੋ ਕੇ ਰੌਲ ਤੇ ਜਾਂਦੇ ਹਰਮਨ।
ਹੁਣ ਇਸਨੇ ਰੌਲ ਲਾਉਣੀ ਹੈ। ਮੱਥਾ ਅਰਮਾਨ ਨੇ ਟੇਕਿਆ ਤੇ ਜਾਬੀਆ ਸਿੰਘ ਦਿਖਾ ਦਿਓ ਮਾੜਾ ਜਿਹਾ। ਇੱਧਰ ਜਾਬੀਆ ਸਿੰਘ ਦਿਖਾ ਦਿਓ।
ਅਰਮਾਨ ਤੇ ਗੁਰਪਿਆਰ ਸਿੰਘ ਰੌਲ ਤੇ ਜਾਣਗੇ ਹੁਣ ਜੀ।
ਦੇਖੋ ਪਰਲੇ ਪਾਸੇ।
ਤੇ ਹਾਂਜੀ, ਹੁਣ ਆਪਾਂ ਰੌਲ ਸਾਹਿਬ ਤੇ ਬਹਿ ਗਏ ਤੇ 2 ਘੰਟਿਆਂ ਦੀ ਰੌਲ ਹੁੰਦੀ ਹੈ ਤੇ 2 ਘੰਟੇ ਹੁਣ ਆਪਾਂ ਪਾਠ ਕਰਾਂਗੇ, ਰੌਲ ਲਾਵਾਂਗੇ। ਤੇ ਬਾਅਦ ਚੋਂ ਆ ਭਾਈ ਲਾਊਗਾ ਰੌਲ, ਜਿਹੜਾ ਵੀਡੀਓ ਬਣਾਈ ਜਾਂਦਾ ਹੈਗਾ। ਤੇ ਦੇਖ ਸਕਦੇ ਹੋ, ਤੇ ਉਹ ਪਰਲੀ ਸਾਈਡ ਜਾਪੀਆ ਸਿੰਘ ਹੁੰਦਾ ਤੇ ਉਰਲੀ ਸਾਈਡ ਗ੍ਰੰਥੀ ਸਿੰਘ ਹੁੰਦਾ, ਜਿਹੜਾ ਮੱਧ ਉਹ ਪੂਰਾ ਸਰੂਪ ਹੁੰਦਾ ਮਹਾਰਾਜ ਜੀ ਦਾ। ਦੇਖ ਸਕਦੇ ਹੋ ਤੁਸੀਂ ਜੀ।
ਧੂਫ ਲਾਉਂਦੇ ਹੋਏ ਰਵਿੰਦਰ ਸਿੰਘ ਜੀ ਬਹੁਤ ਵੱਡੇ ਸੇਵਾਦਾਰ ਹਨ ਜੀ ਇਹ।
ਹਾਂਜੀ, ਆਹ ਬਾਬਾ ਜੀ ਹੁਣ ਰੌਲ ਤੋਂ ਉੱਠ ਖੜ੍ਹੇ ਤੇ ਬਾਅਦ 'ਚੋਂ ਮੈਂ ਬਹਿ ਗਿਆ। ਦੇਖ ਸਕਦੇ ਹੋ ਤੁਸੀਂ, ਆਪਾਂ ਉਹ ਜਾਪੀਆ ਸਿੰਘ ਆ ਜਿਹੜਾ ਸ਼ੀਸ਼ਾ ਉਡਾਈ ਜਾਂਦਾ ਗਾ। ਇੱਧਰ ਮਹਾਰਾਜ ਦੀ ਫੋਟੋ ਆ ਗਈ ਗੁਰੂ ਨਾਨਕ ਦੇਵ ਜੀ ਦੀ।
ਤੇ ਮੱਥਾ ਟੇਕਣ ਬਹੁਤ ਸੋਹਣਾ ਟੇਕ ਟੇਕਿਆ ਮੱਥਾ, ਅਰਦਾਸ ਬੇਨਤੀ ਕਰ ਰਿਹਾ ਮਹਾਰਾਜ ਨੂੰ ਤੇ ਟੇਕਿਆ ਮੱਥਾ।
ਇਹ ਦੋਨੇ ਸਿੰਘ ਰੌਲ ਲਾ ਕੇ ਹਟ ਗਏ ਹੁਣ, ਤੇ ਹੁਣ ਆਪਾਂ ਰੌਲ ਲਾਉਣੇ ਆ ਜੀ, ਦੇਖ ਸਕਦੇ ਹੋ।
ਬਾਬਾ ਸਿੰਘ ਜੀ ਲੈ ਕੇ ਜੀ ਬੇਨਤੀ।
ਕਈ ਵਾਰੀ ਜੀ ਸਾਥੋਂ ਵੀ ਗੁਰਦੁਆਰਾ ਸਾਹਿਬ ਵਿੱਚ ਬਹੁਤ ਹੀ ਜ਼ਿਆਦਾ ਗਲਤੀਆਂ ਹੋ ਜਾਂਦੀਆਂ ਨੇ। ਬਾਬਾ ਗੁਰਪ੍ਰੀਤ ਸਿੰਘ ਅਤੇ ਬਾਬਾ ਗੁਰਸੇਵਕ ਸਿੰਘ ਜੀ ਸਾਨੂੰ ਸਮਝਾਉਂਦੇ ਨੇ, ਭਾਈ ਆਹ ਗਲਤ ਹੈ, ਭਾਈ ਆਹ ਸਹੀ ਹੈ, ਅਤੇ ਇੱਥੋਂ ਬਚੋ ਅਤੇ ਇੱਥੋਂ ਆਹ ਕੰਮ ਲਓ ਚੀਜ਼ ਦਾ, ਸਾਨੂੰ ਬਾਬਾ ਜੀ ਦੱਸਦੇ ਨੇ।
ਲਾਏ ਹੋਏ ਜੀ ਬੂਟੇ, ਇਹਨਾਂ 'ਚ ਪਾਣੀ ਵੀ ਪਾਉਂਦੇ ਹੁੰਦੇ ਆ ਜੀ, ਫਿਰ ਇਹ ਗਰੋਥ ਕਰਦੇ ਹੌਲੀ ਹੌਲੀ।
ਇਹ ਬਾਬਾ ਗੁਰਪ੍ਰੀਤ ਸਿੰਘ ਜੀ ਨੇ ਲਿਆਂਦਾ ਸੀ।
ਆਹ ਦੇਖੋ ਜੀ, ਆਹ ਚੱਲਦੀ ਹੋਈ ਹੈ ਜੀ ਧੂਫ। ਇਸ ਅਲਮਾਰੀ ਵਿੱਚ ਗੁਟਕਾ ਸਾਹਿਬ ਅਤੇ ਪੋਥੀ ਸਾਹਿਬ ਹਨ, ਇਹਨਾਂ ਨੂੰ ਖੋਲ੍ਹਣ ਦੀ ਅਨੁਮਤੀ ਨਹੀਂ ਹੈ। ਇਹ ਦੇਖੋ ਜੀ ਕੁੰਭ ਦਾ ਪਾਣੀ।
ਘੋੜਾ ਗਈ ਬਾਬਾ ਗੁਰਪ੍ਰੀਤ ਸਿੰਘ ਗ੍ਰੰਥੀ ਜੀ ਨੇ ਲਿਆ ਕੇ ਰੱਖਿਆ ਸੀ। ਉੱਧਰ ਫੁੱਲ ਬਾਬਾ ਬੱਗੀ ਨੇ ਲਿਆਂਦੇ ਸੀਗੇ। ਇੱਧਰ ਆਪਣਾ ਅਰਮਾਨ ਬਰੋਕਰ ਰੌਲਾ ਰਿਹਾ।
ਚੁੱਪ ਕਰ।
ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਹੈ ਜੀ।
ਆ ਦੇਖੋ ਜੀ ਬਾਬੇ ਸਿਮਰਨ ਕਰਦੇ ਹੋਏ।
ਤੇ ਸਾਰਿਆਂ ਨੂੰ ਵੱਡਾ ਧੰਨਵਾਦ ਬਾਬਾ ਗੁਰਪ੍ਰੀਤ ਸਿੰਘ ਅਤੇ ਬਾਬਾ ਗੁਰਸੇਵਕ ਸਿੰਘ ਜੀ ਦਾ ਜੀ, ਜਿਨ੍ਹਾਂ ਨੇ ਆਪਾਂ ਨੂੰ ਇੰਨੇ ਕੁ ਜੋਗੇ ਕਰਤੇ।
ਉਧਰ ਰੌਲਾਂ ਲੱਗ ਰਹੀਆਂ ਨੇ ਜੀ। ਦੇਖੋ ਜੀ
ਤੇ ਸਾਰੇ ਬਾਬਾ ਜੀ ਦਾ ਧੰਨਵਾਦ ਜੀ, ਜਿਨ੍ਹਾਂ ਨੇ ਇਹੀ ਚੰਗੀ ਲੀਹ 'ਤੇ ਗੁਰੂ ਦੇ ਆਪਾਂ ਨੂੰ ਚੇਲੇ ਬਣਾਤੇ।
ਦਰਸ਼ਨ ਤਾਂ ਸੱਚਖੰਡ ਸਾਹਿਬ ਹੈ ਜੀ।
ਤੇ ਜੀ ਧੰਨਵਾਦ ਬਹੁਤ ਬਹੁਤ। ਸਾਰੇ ਹੀ ਪਿੰਡਾਂ ਵਿੱਚ ਇਹੋ ਜਿਹੇ ਬਾਬਾ ਜੀ ਹੋਣੇ ਚਾਹੀਦੇ ਨੇ, ਜਿੱਦਾਂ ਕਿ ਸਾਡੇ ਪਿੰਡ ਵਿੱਚ ਨੇ। ਸਾਰੇ ਹੀ ਫਰੀ ਵਿੱਚ ਸੰਥਿਆ ਕਰਾਈ ਸਾਨੂੰ ਜੀ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ।
ਕੀ ਕਰ ਪਿਆ ਅਰਮਾਨੀ ਸਿੰਘ?
ਹਮ ਭਰ ਵੀ ਸਕੂਲ ਜਿੰਨਾ ਚਿਰ ਨਹੀਂ ਆਉਂਦਾ
ਕੰਮ ਕਿਹਨੂੰ ਪੁੱਛ ਲਿਆ? ਜਵਾਕਾਂ ਨੂੰ?
ਯਾ
ਜਵਾਕਾਂ ਨੂੰ ਪੁੱਛਿਆ ਸੀ?
ਮੈਂ ਆਪ ਕਰਦਾ।
ਨਹੀਂ, ਮੈਡਮਾਂ ਨੇ ਜਿਹੜਾ ਕੰਮ ਦੱਸਿਆ ਸੀ ਕਿਹਨੂੰ ਪੁੱਛ ਲਿਆ ਸੀ?
ਮੈਂ ਸਕੂਲ ਹੀ ਜਾਣਾ ਹੁੰਦਾ।
ਅੱਜ ਤਾਂ ਗਿਆ ਨੀ ਤੂੰ?
ਅੱਜ ਕੰਮ ਕਿਹਨੇ ਕਰਾਇਆ? ਜਵਾਕ ਨੂੰ ਕਿਹਨੂੰ ਪੁੱਛਿਆ? ਕੋਈ ਜਵਾਕ ਗਈ ਨੀ ਸਕੂਲ।
ਜਵਾਕ ਪੜ੍ਹਦੇ ਕਾਹਤੋਂ ਨਿਰਮਾਣ?
ਤੇਰੇ ਵਰਗੇ ਹੋਣਗੇ, ਸ਼ਕਤੀਮਾਨ ਨੂੰ ਦੇਖਣ ਲੱਗ ਗਏ।